ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਉਹ ਅਸੀਂ ਅੱਜ ਉਸ ਗੁਰਦੁਆਰੇ ਦੇ ਦਰਸ਼ਨ ਕਰਾਂਗੇ, Gurdwara Parivar Vichora Sahib.
ਕਲਾ ਵਿੱਚ ਰੱਖੇ। ਵਿਛੋੜਾ ਸਾਹਿਬ।
ਅਸੀਂ ਪਹਿਲੀ ਵਾਰੀ ਦੇਖਣ ਜਾ ਰਹੇ ਹਾਂ ਵੀਡੀਓ ਤੇ ਇੱਕ ਵਲੋਗਰ ਨੇ, ਉਹਨਾਂ ਨੇ ਇਹਦੀ ਸਾਰੀ ਵੀਡੀਓ ਬਣਾਈ ਹੈ। ਤੇ ਚਲੋ ਜਿ- ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸ਼ਹੀਦੀ ਮਹੀਨਾ, ਸ਼ਹੀਦੀ ਹਫਤਾ ਚੱਲਣ ਦਿਆ, ਤੇ ਇਹਦੇ ਵਿੱਚ ਪਹਿਲੇ ਉਹ ਵੀਡੀਓ ਵੇਖਦੇ ਆ ਤੇ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ।
ਮਹੀਨਾ ਸ਼ਹਾਦਤ ਚੱਲ ਰਿਹਾ ਹੈ। ਗੱਲਬਾਤ।
ਤੇ ਇਹ ਲਓ ਫੜੋ ਅੱਜ ਦੀ ਵੀਡੀਓ।
ਤੇ ਉਹ ਦਿਨ ਇਹਦਾ ਪਾਣੀ ਜਿਹੜਾ ਬਹੁਤ ਚੜਿਆ ਹੋਇਆ ਸੀ। ਇੱਥੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ, ਆਪਾਂ ਸਫ਼ਰ ਕਰ ਰਹੇ ਹਾਂ ਸਫ਼ਰੇ ਸ਼ਹਾਦਤ ਦੇ ਉੱਪਰ, ਆਪਾਂ ਯਾਤਰਾ ਕਰ ਰਹੇ ਹਾਂ ਸਫ਼ਰੇ ਸ਼ਹਾਦਤ ਦੇ ਉੱਪਰ। ਤੇ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ, ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਛੇ ਪੋਹ ਨੂੰ ਕਿਲ੍ਹਾ ਛੱਡਿਆ। ਜਿਵੇਂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਕਿਹਾ ਸੀਗਾ, ਸਹੁੰਆਂ ਖਾਧੀਆਂ ਸੀ ਕਿ ਤੁਸੀਂ ਇਹ ਕਿਲ੍ਹਾ ਛੱਡ ਕੇ ਚਲੇ ਜਾਓ, ਅਸੀਂ ਤੁਹਾਡੇ ਤੇ ਕੋਈ ਵੀ ਹਮਲਾ ਨਹੀਂ ਕਰਾਂਗੇ। ਤਾਂ ਗੁਰੂ ਸਾਹਿਬ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਕਹਿਣ ਤੇ ਜਦੋਂ ਉਹਨਾਂ ਨੇ ਸਹੁੰਆਂ ਚੱਕੀਆਂ ਤਾਂ ਆਪਣੇ ਪਰਿਵਾਰ ਸਮੇਤ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਅਤੇ ਹੋਰ ਸਿੰਘ ਅਤੇ ਮਾਤਾ ਸਾਹਿਬ ਕੌਰ ਜੀ ਸਮੇਤ ਕਿਲ੍ਹਾ ਛੱਡ ਕੇ ਸ਼੍ਰੀ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚੱਲ ਪਏ। ਤੇ ਇਸ ਸਮੇਂ ਆਪਾਂ ਖੜ੍ਹੇ ਹਾਂ ਸਰਸਾ ਨਦੀ ਦੇ ਬਿਲਕੁਲ ਨੇੜੇ, ਜਿੱਥੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਬਣੇ ਹੋਏ ਨੇ। ਆਪਾਂ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਹੀ ਆ। ਆ ਪਿੱਛੇ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਹ ਰਸਤਾ ਜਾਂਦਾ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ। ਤੇ ਆਪਾਂ ਬਿਲਕੁਲ ਮੇਨ ਰੋਡ ਤੇ ਖੜ੍ਹੇ ਹਾਂ, ਜਿਹੜਾ ਰੋਪੜ ਤੋਂ ਅਨੰਦਪੁਰ ਸਾਹਿਬ ਨੂੰ ਰੋਡ ਜਾਂਦਾ। ਗੁਰੂ ਗੋਬਿੰਦ ਸਿੰਘ ਜੀ ਨੇ ਛੇ ਪੋਹ ਨੂੰ ਕਿਲ੍ਹਾ ਛੱਡਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ। ਤੇ ਇਹ ਜਿਹੜੀ ਅਨੰਦਪੁਰ ਸਾਹਿਬ ਤੋਂ ਲੈ ਕੇ ਸਰਸਾ ਨਦੀ ਦੀ ਜਿਹੜੀ ਦੂਰੀ ਆ, ਉਹ ਸਤਾਈ ਕਿਲੋਮੀਟਰ ਹੈ। ਜਿੱਥੇ ਹੁਣ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਬਣੇ ਹੋਏ ਨੇ, ਸਤਾਈ ਤੋਂ ਅਠਾਈ ਕਿਲੋਮੀਟਰ ਦੀ ਦੂਰੀ ਹੈ ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੋੜਾ ਸਾਹਿਬ ਦੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਤੁਹਾਨੂੰ ਸਰਸਾ ਨਦੀ ਦਾ ਇਤਿਹਾਸ, ਹਾਈਵੇ ਤੇ ਖੜੇ ਆ ਇਸ ਸਮੇਂ, ਤੇ ਆਹ ਸਾਈਡ ਰੋਪੜ ਹੈ ਤੇ ਆਹ ਸਾਈਡ ਸ਼੍ਰੀ ਅਨੰਦਪੁਰ ਸਾਹਿਬ ਨੇ। ਤੇ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ ਆ, ਤਕਰੀਬਨ ਅਠਾਈ ਕਿਲੋਮੀਟਰ ਆਪਾਂ ਆ ਗਏ। ਤੇ ਆਹ ਇੱਥੇ ਦਰਵਾਜ਼ਾ ਜਿਹੜਾ ਉਹ ਬਣਿਆ ਹੋਇਆ, ਡਿਉਢੀ ਸਾਹਿਬ ਬਣੇ ਹੋਏ ਨੇ ਹਨਾ, ਤੇ ਇੱਥੋਂ ਰਸਤਾ ਜਾਂਦਾ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੂੰ। ਤੇ ਆਪਾਂ ਜਾਣਕਾਰੀ ਵਾਸਤੇ ਦੱਸ ਦਿੰਦੇ ਆ, ਜਿਹੜਾ ਇਹ ਸਫ਼ਰ ਸ਼ਹਾਦਤ ਆ, ਇਹ ਸਫ਼ਰ ਸ਼ਹਾਦਤ ਮਾਰਗ ਦੇ ਉੱਪਰ ਆਪਾਂ ਸਫ਼ਰ ਕਰ ਰਹੇ ਹਾਂ, ਯਾਤਰਾ ਕਰ ਰਹੇ ਹਾਂ। ਜਿਹੜੇ ਜਿਹੜੇ ਸਥਾਨਾਂ ਤੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਪਹੁੰਚੇ ਨੇ ਪਰਿਵਾਰ ਤੋਂ ਵਿਛੜਨ ਤੋਂ ਬਾਅਦ ਚੋਂ। ਆਪਾਂ ਅਨੰਦਪੁਰ ਸਾਹਿਬ ਤੋਂ ਇਹ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰਿਆ ਸੀ। ਜਿਹੜੇ ਆਪਣੇ ਵੀਡੀਓ ਨਾਲ ਨਵੇਂ ਜੁੜੇ ਨੇ, ਆਪਾਂ ਸਾਰਿਆਂ ਨੂੰ ਦੱਸ ਦਿੰਦੇ ਹਾਂ, ਅਨੰਦਪੁਰ ਸਾਹਿਬ ਤੋਂ ਆਪਾਂ ਸਫ਼ਰ ਜਿਹੜਾ ਇਹ ਸ਼ੁਰੂ ਕਰਿਆ। ਤੇ ਗੁਰਦੁਆਰਾ ਸਾਹਿਬ ਦਾ ਆਪਾਂ ਤੁਹਾਨੂੰ ਬੋਰਡ ਵੀ ਜਿਹੜਾ ਉਹ ਦਿਖਾ ਦਿੰਦੇ ਹਾਂ। ਇੱਥੇ ਗੁਰਦੁਆਰਾ ਸਾਹਿਬ ਦਾ ਬੋਰਡ ਜਿਹੜਾ ਉਹ ਲੱਗਿਆ ਹੋਇਆ, ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ। ਤੇ ਕਿਲ੍ਹਾ ਛੱਡਣ ਤੋਂ ਬਾਅਦ ਚੋਂ ਇਹ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਆ ਗਏ ਸੀ। ਪਹਾੜੀ ਰਾਜਿਆਂ ਨੇ ਸਹੁੰਆਂ ਖਾਧੀਆਂ ਸੀ ਵੀ ਅਸੀਂ ਤੁਹਾਡੇ ਤੇ ਕੋਈ ਹਮਲਾ ਨਹੀਂ ਕਰਾਂਗੇ, ਤੁਸੀਂ ਕਿਲ੍ਹਾ ਛੱਡ ਕੇ ਇਹ ਚਲੇ ਜਾਓ। ਪਰ ਇਹ ਅਸਥਾਨ ਤੇ ਆ ਕੇ, ਸਰਸਾ ਨਦੀ ਦੇ ਕੰਢੇ ਤੇ ਆ ਕੇ ਮੁਗਲਾਂ ਤੇ ਪਹਾੜੀ ਰਾਜਿਆਂ ਨੇ ਹਮਲਾ ਕਰਤਾ ਸੀ। ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਸਾਰਾ ਇਤਿਹਾਸ ਤੁਹਾਨੂੰ ਉੱਥੇ ਜਾ ਕੇ ਆਪਾਂ ਦੱਸਦੇ ਹਾਂ। ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਹਟਵੇਂ ਨੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।
ਆਪਾਂ ਜਾ ਰਹੇ ਹਾਂ ਹੁਣ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਵੱਲ ਨੂੰ, ਤੇ ਇਹ ਮੇਨ ਰੋਡ ਤੋਂ ਗੁਰਦੁਆਰਾ ਸਾਹਿਬ ਪਿੱਛੇ ਹਟਵੇਂ ਨੇ ਥੋੜਾ ਜਿਹਾ ਹਨਾ, ਤੇ ਤਕਰੀਬਨ ਇੱਕ ਇੱਕ ਕਿਲੋਮੀਟਰ ਦਾ ਇਹ ਮਤਲਬ ਰਸਤਾ ਜਿਹੜਾ ਮੇਨ ਰੋਡ ਤੋਂ ਜਾਂਦਾ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੂੰ। ਤੇ ਬਿਲਕੁਲ ਸਰਸਾ ਨਦੀ ਦੇ ਕੰਢੇ ਤੇ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਫਿਰ ਤੁਹਾਨੂੰ ਸਰਸਾ ਨਦੀ ਵੀ ਆਪਾਂ ਦਿਖਾਵਾਂਗੇ, ਜਿਹੜੀ ਸਰਸਾ ਨਦੀ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਬਾਕੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ। ਤੇ ਹੁਣ ਵੀ ਇਹ ਆਲਾ ਦੁਆਲਾ ਨਾ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਆਲਾ ਦੁਆਲਾ ਸਾਰਾ ਇਹ ਮਤਲਬ ਇੱਕ ਤਰ੍ਹਾਂ ਦਾ ਜਿਵੇਂ ਕਹਿ ਦਈਏ ਜੰਗਲੀ ਇਲਾਕਾ, ਸਾਰੇ ਆਲੇ ਦੁਆਲੇ ਦਰਖਤ ਤੇ ਦਰਖਤ ਨੇ, ਤੇ ਇਹ ਐਵੇਂ ਦੇ ਰਸਤੇ ਜਿਹੜੇ ਉਹ ਜਾਂਦੇ ਨੇ। ਬਿਲਕੁਲ ਸਰਸਾ ਨਦੀ ਇੱਥੋਂ ਦੀ ਨਾਲ ਦੀ ਉਹ ਚੱਲਦੀ ਆ। ਉਹ ਆਪਾਂ ਸਾਰਾ ਤੁਹਾਨੂੰ ਗੁਰਦੁਆਰਾ ਸਾਹਿਬ ਪਹਿਲਾਂ ਮੱਥਾ ਟੇਕਾਂਗੇ, ਫਿਰ ਉਸ ਤੋਂ ਬਾਅਦ ਚੋਂ ਸਰਸਾ ਨਦੀ ਦਿਖਾਵਾਂਗੇ। ਤੇ ਇੱਥੋਂ ਤੁਹਾਨੂੰ ਸਾਹਮਣੇ ਗੁਰਦੁਆਰਾ ਸਾਹਿਬ ਵੀ ਜਿਹੜੇ ਉਹ ਦਿਖਦੇ ਹੋਣਗੇ ਹਨਾ, ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਉਹ ਦਿਖਦੀ ਹੋਊਗੀ। ਤੇ ਪਹੁੰਚਦੇ ਹਾਂ ਗੁਰਦੁਆਰਾ ਸਾਹਿਬ, ਤੇ ਆਹ ਸਾਰੇ ਐਵੇਂ ਦੇ ਰਸਤੇ ਨੇ ਗੁਰਦੁਆਰਾ ਸਾਹਿਬ ਨੂੰ ਜਾਣ ਨੂੰ। ਤੇ ਮੇਨ ਰੋਡ ਤੇ ਆਪਾਂ ਜਿਵੇਂ ਤੁਹਾਨੂੰ ਬੋਰਡ ਦਿਖਾਇਆ ਸੀ, ਉਹ ਬੋਰਡ ਲੱਗਿਆ ਹੋਇਆ। ਜੇ ਤੁਸੀਂ ਆਉਂਦੇ ਹੋ ਅਨੰਦਪੁਰ ਸਾਹਿਬ ਨੂੰ ਤਾਂ ਇਹ ਸਥਾਨ ਦੇ ਵੀ ਜ਼ਰੂਰ ਦਰਸ਼ਨ ਜਿਹੜੇ ਉਹ ਕਰਕੇ ਜਾਇਆ ਕਰੋ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ। ਇਸ ਸਮੇਂ ਜਿਹੜੇ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਹਨਾ, ਇਹ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੇ। ਤੇ ਇਸ ਸਥਾਨ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ। ਇੱਥੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਇੱਥੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ, ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇੱਥੋਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ, ਤੇ ਮਾਤਾ ਸਾਹਿਬ ਕੌਰ ਜੀ ਤੇ ਕੁਝ ਹੋਰ ਸਿੰਘ ਉਹ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਸੀ। ਤੇ ਉਧਰ ਸਾਹਮਣੇ ਇਤਿਹਾਸ ਵਾਲਾ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ, ਉਹ ਸਾਰਾ ਆਪਾਂ ਬੋਰਡ ਤੁਹਾਨੂੰ ਦਿਖਾ ਦਿੰਦੇ ਹਾਂ। ਛੇ ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਕਿਲ੍ਹਾ ਜਿਹੜਾ ਉਹ ਛੱਡਿਆ ਸੀ, ਤੇ ਛੇ ਪੋਹ ਨੂੰ ਕਿਲ੍ਹਾ ਛੱਡਣ ਤੋਂ ਬਾਅਦ ਚੋਂ ਇਸ ਸਥਾਨ ਤੇ ਆ ਕੇ ਜਿਹੜਾ ਪਰਿਵਾਰ ਦਾ ਵਿਛੋੜਾ ਪਿਆ ਸੀ। ਸਾਹਮਣੇ ਇੱਥੇ ਬੋਰਡ ਜਿਹੜਾ ਉਹ ਲੱਗਿਆ ਹੋਇਆ ਇਤਿਹਾਸ ਵਾਲਾ, ਇਹ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦਾ। ਇੱਥੇ ਲਿਖਿਆ ਹੋਇਆ ਵੀ ਇਸ ਸਥਾਨ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਦੋਂ ਕਿਲ੍ਹਾ ਛੱਡਿਆ ਗੁਰੂ ਸਾਹਿਬ ਨੇ, ਅੰਮ੍ਰਿਤ ਵੇਲੇ ਪਹੁੰਚੇ ਅਤੇ ਇਸ ਸਥਾਨ ਤੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਬਾਈ ਧਾਰ ਦੇ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਕਰ ਦਿੱਤਾ। ਸ਼ਾਹੀ ਟਿੱਬੀ ਤੇ ਭਾਈ ਉਦੇ ਸਿੰਘ ਪੰਜਾਹ ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਅਤੇ ਇਹ ਬੋਰਡ ਤੇ ਇਹ ਵੀ ਲਿਖ ਕੇ ਦੱਸਿਆ ਗਿਆ ਕਿ ਸਰਸਾ ਨਦੀ ਦੇ ਕੰਢੇ ਤੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਨੂੰ ਸਰਸਾ ਨਦੀ ਦੇ ਕੰਢੇ ਤੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਕੀਤਾ। ਗੁਰੂ ਸਾਹਿਬ ਜੀ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚੱਲ ਪਏ। ਸਰਸਾ ਨਦੀ ਦੇ ਕੰਢੇ ਤੇ ਹੋਏ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਸਿੰਘ ਨੇ ਮੈਦਾਨ ਦੀ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਅਤੇ ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਇਹ ਸਾਰਾ ਇਤਿਹਾਸ ਇੱਥੇ ਜਿਹੜਾ ਉਹ ਲਿਖ ਕੇ ਦੱਸਿਆ ਹੋਇਆ। ਤੇ ਇਹ ਜਿਹੜਾ ਸਥਾਨ ਹੈ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਇਹ ਸਰਸਾ ਨਦੀ ਦੇ ਬਿਲਕੁਲ ਕੰਢੇ ਤੇ ਜਿਹੜਾ ਉਹ ਬਣਿਆ ਹੋਇਆ। ਆਪਾਂ ਸਰਸਾ ਨਦੀ ਵੀ ਤੁਹਾਨੂੰ ਜਿਹੜੀ ਦਿਖਾਵਾਂਗੇ। ਤੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪਿਆ ਸੀ। ਉੱਪਰ ਦਰਬਾਰ ਸਾਹਿਬ ਬਣੇ ਹੋਏ ਨੇ, ਆਪਾਂ ਦਰਬਾਰ ਸਾਹਿਬ 'ਚ ਵੀ ਜਾਵਾਂਗੇ, ਦਰਬਾਰ ਸਾਹਿਬ ਦੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ ਤੇ ਤਿੰਨ ਭਾਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਜਿਹੜਾ ਉਹ ਵੰਡਿਆ ਗਿਆ ਸੀ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇੱਥੋਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਅਤੇ ਮਾਤਾ ਸਾਹਿਬ ਕੌਰ ਜੀ ਕੁਝ ਸਿੰਘਾਂ ਸਮੇਤ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਸੀ। ਤੇ ਆਪਾਂ ਚੱਲਦੇ ਹਾਂ ਤੇ ਉੱਪਰ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਉਂਦੇ ਹਾਂ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਛੇ ਪੋਹ ਨੂੰ ਕਿਲ੍ਹਾ ਜਿਹੜਾ ਛੱਡਿਆ ਸੀ ਅਨੰਦਪੁਰ ਸਾਹਿਬ ਤੋਂ, ਤੇ ਇਸ ਸਥਾਨ ਤੇ ਗੁਰੂ ਸਾਹਿਬ ਪਰਿਵਾਰ ਸਮੇਤ ਸਵੇਰ ਦੇ ਸਮੇਂ ਪਹੁੰਚੇ ਸੀਗੇ, ਕਿਉਂਕਿ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਜਿਹੜੀ ਉਹ ਦੂਰੀ ਹੈ ਆਪਣੇ ਪਰਿਵਾਰ ਵਿਛੋੜਾ ਸਾਹਿਬ ਦੀ, ਉਹ ਸਤਾਈ ਅਠਾਈ ਕਿਲੋਮੀਟਰ ਹੈ। ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਗੁਰੂ ਸਾਹਿਬ ਇਹ ਸਥਾਨ ਤੇ ਆਪਣੇ ਪਰਿਵਾਰ ਸਮੇਤ ਦੂਸਰੀ ਸਵੇਰ ਪਹੁੰਚੇ ਸੀ, ਯਾਨੀ ਕਿ ਸੱਤ ਪੋਹ ਦੀ ਸਵੇਰ ਹੋ ਗਈ ਸੀ। ਸੱਤ ਪੋਹ ਵਾਲੇ ਦਿਨ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪਿਆ ਇਹ ਸਥਾਨ ਤੇ। ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਇਹ ਦਰਬਾਰ ਸਾਹਿਬ ਕਾਫੀ ਉੱਚੇ ਬਣੇ ਹੋਏ ਨੇ। ਆ ਜਿਹੜੀਆਂ ਵਸਤਾਂ ਦੇ ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ, ਇਹ ਸਾਰੀਆਂ ਵਸਤਾਂ ਖੁਦਾਈ ਸਮੇਂ ਸਰਸਾ ਨਦੀ ਦੇ ਵਿੱਚੋਂ ਨਿਕਲੀਆਂ ਨੇ। ਕਰੋ ਜੀ ਦਰਸ਼ਨ। ਇੱਥੇ ਇੱਕ ਕਿਰਪਾਨ ਤੇ ਖੰਡਾ, ਬਾਕੀ ਹੋਰ ਕੁਝ ਵਸਤਾਂ ਨੇ। ਸਾਰੀਆਂ ਵਸਤਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਕਰੋ ਜੀ ਦਰਸ਼ਨ।
ਉਸ ਟਾਈਮ ਦੀਆਂ ਚੀਜ਼ਾਂ ਕਹਿੰਦੇ ਨੇ, ਚੀਜ਼ ਦੀ ਮਿਆਦ ਹੈ, ਬੰਦੇ ਦੀ ਮਿਆਦ ਕੋਈ ਨਹੀਂ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਾਤੇ ਤੇ ਤੁਹਾਨੂੰ ਉਹ ਵਸਤਾਂ ਵੀ ਦਿਖਾਈਆਂ ਨੇ ਜਿਹੜੀਆਂ ਇੱਥੋਂ ਖੁਦਾਈ ਦੇ ਸਮੇਂ ਨਿਕਲੀਆਂ ਨੇ। ਤੇ ਉਹ ਸਾਰੀਆਂ ਵਸਤਾਂ ਹਨ, ਜਿਵੇਂ ਕਿਰਪਾਨ ਹੋ ਗਈ, ਖੰਡਾ ਹੋ ਗਿਆ, ਉਹ ਸਾਰਾ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਏ ਨੇ। ਤੇ ਇੱਥੋਂ ਤੁਸੀਂ ਦੇਖੋ ਵੀ ਇਹ ਜਿਹੜੀ ਜਗ੍ਹਾ ਨਾ ਸਾਰੀ, ਜਿੱਥੇ ਆਪਾਂ ਇੱਥੇ ਹੁਣ ਖੜ੍ਹੇ ਹਾਂ, ਜਿੱਥੇ ਦਰਬਾਰ ਸਾਹਿਬ ਨੇ, ਇਹ ਬਹੁਤ ਉੱਚੀ ਆ। ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੀ ਜਦੋਂ ਕੋਈ ਯੁੱਧ ਹੁੰਦਾ ਹੁੰਦਾ ਸੀ ਤਾਂ ਕੋਈ ਵੀ ਪੁਰਾਣੀ ਜਿਹੜੀ ਉਹ ਜਗ੍ਹਾ ਹੈ ਨਾ ਉਹ ਚੁਣਦੇ ਹੁੰਦੇ ਸੀ। ਜਿਵੇਂ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਏ ਸੀ, ਅਤੇ ਉਹ ਕਿਲ੍ਹਾ ਆਨੰਦਗੜ੍ਹ ਸਾਹਿਬ ਵੀ ਧਰਤੀ ਨਾਲੋਂ ਬਹੁਤ ਉੱਚੀ ਥਾਂ 'ਤੇ ਆ ਜਿਹੜਾ ਹੈ ਨਾ ਬਣਿਆ ਹੋਇਆ।
ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦੇ ਸੀ, ਜਿਹੜੇ ਕਿਲ੍ਹੇ ਹੁੰਦੇ ਸੀ ਉਹ ਬਹੁਤ ਉੱਚੀ ਥਾਂ ਦੇ ਉੱਤੇ ਬਣੇ ਹੁੰਦੇ ਸੀ। ਇੱਧਰੋਂ ਆਹ ਸਾਰਾ ਥੱਲਲਾ ਪਾਸਾ ਰਹਿ ਗਿਆ ਜਿੱਥੇ ਪਾਰਕਿੰਗ ਬਣੀ ਹੋਈ ਹੈ, ਹੈ ਨਾ, ਲੰਗਰ ਹਾਲ ਜਿਹੜਾ ਉਹ ਬਣਿਆ ਹੋਇਆ। ਅਤੇ ਗੁਰਦੁਆਰਾ ਸਾਹਿਬ ਦੇ ਆਹ ਸਾਈਡ ਸਰਸਾ ਨਦੀ ਆ, ਸਰਸਾ ਨਦੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਸਾਈਡ ਸਰਸਾ ਨਦੀ ਜਿਹੜੀ ਚੱਲਦੀ ਆ ਬਿਲਕੁਲ ਨੇੜੇ, ਅਤੇ ਗੁਰਦੁਆਰਾ ਸਾਹਿਬ ਦੇ ਪਿੱਛੋਂ ਦੀ ਨਹਿਰ ਚੱਲਦੀ ਆ ਭਾਖੜਾ, ਭਾਖੜਾ ਨਹਿਰ ਦੇ ਨਾਲ ਹੀ ਸਰਸਾ ਨਦੀ ਆ। ਅਤੇ ਸਰਸਾ ਨਦੀ ਵੱਲ ਨੂੰ ਆਪਾਂ ਹੁਣ ਚੱਲਦੇ ਹਾਂ। ਸਾਰਾ ਇਤਿਹਾਸ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਆਪਾਂ ਦੱਸਿਆ, ਦਰਸ਼ਨ ਜਿਹੜੇ ਉਹ ਕਰਵਾਤੇ।
ਉਧਰ ਅਸੀਂ ਬਾਰਿਸ਼ ਬੜੀ ਜ਼ਿਆਦਾ ਸੀ ਤੇ ਬਾਹਰ ਪਾਣੀ ਬਹੁਤ
ਹਾਂ, ਪਾਣੀ ਜਿਹੜਾ ਸੀ ਨਾ ਉਹਨੇ ਬਹੁਤ ਜ਼ਿਆਦਾ ਹੋ ਗਿਆ ਸੀ, ਚੜ੍ਹ ਗਿਆ ਸੀ ਸਰਸਾ ਨਦੀ।
ਜ਼ਿਆਦਾ ਹੋ ਗਿਆ ਸੀ ਨਦੀ।
ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ, ਹੈ ਨਾ। ਅਤੇ ਇਹ ਗੁਰਦੁਆਰਾ ਸਾਹਿਬ ਬਿਲਕੁਲ ਸਰਸਾ ਨਦੀ ਦੇ ਕੰਢੇ ਜਿਹੜੇ ਉਹ ਬਣੇ ਹੋਏ ਨੇ ਅਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਸਰਸਾ ਨਦੀ ਆ। ਇਸ ਤੋਂ ਪਿੱਛੋਂ ਆਪਾਂ ਸਰਸਾ ਨਦੀ ਵੀ ਤੁਹਾਨੂੰ ਜਿਹੜੀ ਉਹ ਦਿਖਾਵਾਂਗੇ। ਜਦੋਂ ਗੁਰੂ ਸਾਹਿਬ ਆਪਣੇ ਪਰਿਵਾਰ ਨਾਲ ਇਹ ਸਥਾਨ 'ਤੇ ਪਹੁੰਚੇ ਨੇ ਛੇ ਪੋਹ ਨੂੰ ਕਿਲ੍ਹਾ ਛੱਡਣ ਤੋਂ ਬਾਅਦ 'ਚੋਂ, ਸਾਰਾ ਆਪਾਂ ਇਤਿਹਾਸ ਤੁਹਾਨੂੰ ਦੱਸਿਆ ਹੀ ਹੈ। ਪਿੱਛੇ ਜਿਹੜਾ ਬੋਰਡ ਲੱਗਿਆ ਹੋਇਆ ਸੀ ਵੀ ਇੱਥੇ ਆਸਾ ਦੀ ਵਾਰ ਦਾ ਜਿਹੜਾ ਉਹ ਕੀਰਤਨ ਗੁਰੂ ਸਾਹਿਬ ਨੇ ਆਰੰਭ ਕੀਤਾ ਅਤੇ ਪਹਾੜੀ ਰਾਜਿਆਂ ਨੇ ਅਤੇ ਮੁਗਲ ਫੌਜਾਂ ਨੇ ਸੌਹਾਂ ਜਿਹੜੀਆਂ ਖਾਧੀਆਂ ਸੀ ਉਹ ਸੌਹਾਂ ਤੋੜ ਕੇ ਇਸ ਸਥਾਨ 'ਤੇ ਆ ਕੇ ਫਿਰ ਜਿਹੜਾ ਘਮਸਾਨ ਦਾ ਉਹ ਯੁੱਧ ਹੋਇਆ। ਫਿਰ ਉਦੋਂ ਜਿਹੜੀ ਸਰਸਾ ਨਦੀ ਸੀ ਉਹਨਾਂ ਸਮਿਆਂ ਦੇ ਵਿੱਚ ਉਹ ਸਰਸਾ ਨਦੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀ ਅਤੇ ਕਿਉਂਕਿ ਮੀਂਹਾਂ ਦਾ ਮੌਸਮ ਸੀ, ਬਹੁਤ ਜ਼ਿਆਦਾ ਪਾਣੀ ਸੀ ਅਤੇ ਕੁਝ ਕੁ ਸਿੰਘਾਂ ਤੋਂ ਸਰਸਾ ਨਦੀ ਜਿਹੜੀ ਉਹ ਪਾਰ ਹੋ ਗਈ ਸੀ ਅਤੇ ਕੁਝ ਕੁ ਸਿੰਘਾਂ ਤੋਂ ਸਰਸਾ ਨਦੀ ਜਿਹੜੀ ਉਹ ਪਾਰ ਨਹੀਂ ਹੋਈ ਸੀ। ਅਤੇ ਇਸ ਤਰ੍ਹਾਂ ਵੀ ਕਿਹਾ ਜਾਂਦਾ ਕਿ ਜਦੋਂ ਸਿੰਘ ਸਰਸਾ ਨਦੀ ਪਾਰ ਕਰ ਰਹੇ ਸੀਗੇ, ਜਿਹੜਾ ਸਿੱਖ ਇਤਿਹਾਸ ਸੀ, ਜਿਹੜਾ ਕਿਲ੍ਹੇ ਦੇ ਵਿੱਚੋਂ ਸਿੰਘ ਆਪਣੇ ਨਾਲ ਲੈ ਕੇ ਆਏ ਸੀ, ਹੱਥ ਲਿਖਤ ਸਿੱਖ ਇਤਿਹਾਸ ਸੀ, ਉਹ ਸਰਸਾ ਨਦੀ ਦੇ ਪਾਣੀ ਦੇ ਵਿੱਚ ਹੀ ਮਤਲਬ ਵਹਿ ਗਿਆ ਸੀ, ਪਾਣੀ ਦੇ ਵਿੱਚ ਹੀ ਰੁੜ ਗਿਆ ਸੀ ਕਿਉਂਕਿ ਪਾਣੀ ਦਾ ਬਹਾਅ ਬਹੁਤ ਤੇਜ਼ ਸੀ। ਅਤੇ ਇੱਥੋਂ ਹੀ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪਿਆ ਅਤੇ ਤਿੰਨ ਭਾਗਾਂ ਦੇ ਵਿੱਚ ਪਰਿਵਾਰ ਜਿਹੜਾ ਵੰਡਿਆ ਗਿਆ ਸੀ। ਆਪਾਂ ਸਾਰਾ ਇਤਿਹਾਸ ਤੁਹਾਨੂੰ ਉਹ ਦੱਸਿਆ ਅਤੇ ਇਸ ਤੋਂ ਪਿੱਛੋਂ ਆਪਾਂ ਚੱਲਦੇ ਹਾਂ ਹੁਣ ਸਰਸਾ ਨਦੀ ਵੱਲ, ਸਰਸਾ ਨਦੀ ਤੁਹਾਨੂੰ ਜਿਹੜੀ ਉਹ ਦਿਖਾਉਣ।
ਵੀ ਕੁਛ ਤੇ ਰਾਤ ਸੀਗੀ, ਰਾਤ ਨੂੰ ਤਾਂ ਕੁਛ ਪਾਣੀ ਦੀ ਉਚਾਈ ਨਹੀਂ ਸੀ, ਕੋਈ ਅੱਗੇ ਚਲਾ ਗਿਆ, ਕੋਈ ਪਿੱਛੇ ਰਹਿ ਗਿਆ।
ਆਪਾਂ ਚੱਲ ਪਏ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਦਰਸ਼ਨ ਕਰਕੇ, ਤੁਹਾਨੂੰ ਸਾਰੇ ਦਰਸ਼ਨ ਕਰਵਾਏ ਨੇ ਗੁਰਦੁਆਰਾ ਸਾਹਿਬ ਦੇ। ਹੁਣ ਆਪਾਂ ਜਾਣਾ ਸਰਸਾ ਨਦੀ ਵੱਲ ਅਤੇ ਇੱਥੋਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਹੀ ਸਰਸਾ ਨਦੀ ਹੈ। ਆਹ ਵਾਲੀ ਸਾਈਡ ਨੂੰ ਸਰਸਾ ਨਦੀ ਜਿਹੜੀ ਚੱਲਦੀ ਹੈ ਅਤੇ ਉਹਦੇ ਨੇੜੇ ਹੀ ਭਾਖੜਾ ਨਹਿਰ ਵੀ ਆ। ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ, ਸਰਸਾ ਨਦੀ ਬਿਲਕੁਲ ਨੇੜੋਂ ਦਿਖਾਵਾਂਗੇ, ਸਾਰੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਜੇ ਕੋਈ ਆਪਣੇ ਚੈਨਲ 'ਤੇ ਨਵਾਂ ਹੁਣ ਜੁੜ ਰਿਹਾ ਹੈ ਨਾ, ਤੇ ਉਹਨਾਂ ਨੂੰ ਆਪਾਂ ਦੱਸ ਦਈਏ ਕਿ ਆਪਾਂ ਸਫ਼ਰੇ ਸ਼ਹਾਦਤ 'ਤੇ ਯਾਤਰਾ ਕਰ ਰਹੇ ਹਾਂ, ਜਿਹੜੇ ਜਿਹੜੇ ਸਥਾਨਾਂ ਤੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਹੁੰਦੇ ਹੋਏ ਫਤਿਹਗੜ੍ਹ ਸਾਹਿਬ ਪਹੁੰਚੇ ਨੇ, ਸਾਰੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਜਿਹੜੇ ਆਪਾਂ ਕਰਵਾਵਾਂਗੇ। ਤੇ ਬਿਲਕੁਲ ਨੇੜੇ ਹੀ ਆਪਾਂ ਬਸ ਪਹੁੰਚਣ ਵਾਲੀ ਹੈ ਸਰਸਾ ਨਦੀ ਦੇ ਕੰਢੇ 'ਤੇ। ਤੇ ਆਪਾਂ ਹੁਣ ਬਿਲਕੁਲ ਭਾਖੜਾ ਨਹਿਰ ਦੇ ਕੰਢੇ ਦੇ ਆ, ਭਾਖੜਾ ਨਹਿਰ ਦਾ ਕੰਢਾ ਜਿਹੜਾ ਉਹ ਚੱਲ ਰਿਹਾ ਹੁਣ। ਤੇ ਇੱਧਰ ਸੱਜੇ ਹੱਥ ਭਾਖੜਾ ਨਹਿਰ ਹੈ, ਆਹ ਸਾਈਡ ਆ ਜਿੱਧਰ ਨੂੰ ਹੁਣ ਕੈਮਰਾ ਨਾ, ਇਹ ਭਾਖੜਾ ਨਹਿਰ ਹੈ। ਭਾਖੜਾ ਨਹਿਰ ਬਿਲਕੁਲ ਨਾਲ ਦੀ ਲੰਘਦੀ ਆ ਸਰਸਾ ਨਦੀ ਦੇ, ਤੇ ਥੋੜ੍ਹੀ ਦੂਰੀ ਤੇ ਹੀ ਇੱਥੇ ਜਿਹੜੀ ਉਹ ਸਰਸਾ ਨਦੀ ਹੈ, ਜਿਹੜੀ ਨਦੀ ਕਰਕੇ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਪਿਆ। ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਵੀ ਮੀਂਹ ਬਹੁਤ ਜ਼ਿਆਦਾ ਪੈਂਦੇ ਹੁੰਦੇ ਸੀ ਤੇ ਉਸ ਦਿਨ ਵੀ ਜਦੋਂ ਗੁਰੂ ਸਾਹਿਬ ਆਪਣੇ ਪਰਿਵਾਰ ਸਮੇਤ ਇੱਥੇ ਪਹੁੰਚੇ ਨੇ ਤਾਂ ਬਹੁਤ ਜ਼ਿਆਦਾ ਮੀਂਹ ਸੀ ਤੇ ਜਿਹੜਾ ਪਾਣੀ ਸੀ ਉਹ ਪਿੱਛੋਂ ਵੱਲ ਪਹਾੜਾਂ 'ਚੋਂ ਆਉਂਦਾ। ਹੁਣ ਵੀ ਇਹ ਨਦੀ ਦੇ ਵਿੱਚ ਸਾਰਾ ਬਰਸਾਤੀ ਪਾਣੀ ਆਉਂਦਾ ਤੇ ਮੀਂਹ ਜ਼ਿਆਦਾ ਹੋਣ ਕਰਕੇ ਫਿਰ ਉਹ ਨਦੀ ਬਹੁਤ ਚੜ੍ਹੀ ਹੋਈ ਸੀ, ਤਾਂ ਕੁਝ ਕੁ ਸਿੰਘਾਂ ਤੋਂ ਨਦੀ ਪਾਰ ਹੋ ਗਈ, ਕੁਝ ਕੁ ਸਿੰਘਾਂ ਤੋਂ ਨਦੀ ਪਾਰ ਨਹੀਂ ਹੋਈ, ਹੈ ਨਾ। ਤੇ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਿਆ ਹੀ ਹੈ।
ਲਓ ਜੀ, ਆਪਾਂ ਪਹੁੰਚ ਗਏ ਬਿਲਕੁਲ ਸਰਸਾ ਨਦੀ ਦੇ ਉੱਪਰ ਹਨਾ। ਆਪਾਂ ਪੁਲ ਤੇ ਖੜੇ ਆ ਇਸ ਟਾਈਮ। ਇਹ ਜਿਹੜੀ ਤੁਸੀਂ ਆ ਨਦੀ ਦੇਖ ਰਹੇ ਹੋ, ਇਹ ਸਾਰੀ ਸਰਸਾ ਨਦੀ ਹੈ। ਇਹ ਬਹੁਤ ਚੌੜੀ ਨਦੀ ਆ ਤੇ ਇਸ ਨਦੀ ਦੇ ਕਰਕੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ ਤੇ ਉਹ ਦਿਨ ਇਹਦਾ ਪਾਣੀ ਜਿਹੜਾ ਬਹੁਤ ਚੜਿਆ ਹੋਇਆ ਸੀ।
ਇਹ ਵੀ ਤੜੀ ਉਧਰ।
ਜਿਵੇਂ ਇਤਿਹਾਸ ਆਪਾਂ ਵੀਡੀਓ ਦੇ ਸ਼ੁਰੂ 'ਚ ਤੁਹਾਨੂੰ ਦੱਸਿਆ, ਗੁਰਦੁਆਰਾ ਸਾਹਿਬ ਦੇ ਵਿੱਚ ਬੋਰਡ ਵੀ ਜਿਹੜਾ ਲੱਗਿਆ ਹੋਇਆ ਸੀ ਤੇ ਇਹਦੇ ਵਿੱਚ ਪਾਣੀ ਦਾ ਲੈਵਲ ਉਸ ਦਿਨ ਬਹੁਤ ਜਿਹੜਾ ਉਹ ਉੱਚਾ ਹੋਇਆ ਹੋਇਆ ਸੀ। ਤੇ ਹੁਣ ਵੀ ਕਹਿੰਦੇ ਵੀ ਬਰਸਾਤਾਂ ਦੇ ਟਾਈਮ ਦੇ ਵਿੱਚ ਇਹ ਨਦੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ। ਜਿਵੇਂ ਹੁਣ ਬਰਸਾਤਾਂ ਦਾ ਟਾਈਮ ਨਹੀਂ ਹੈਗਾ ਤਾਂ ਹੁਣ ਇਹਦੇ ਵਿੱਚ ਪਾਣੀ ਘੱਟ ਆ। ਤੇ ਆਹ ਸਾਈਡ ਇੱਥੇ ਇੰਨਾ ਕੁ ਪਾਣੀ ਇੱਥੇ ਚੱਲ ਰਿਹਾ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇੰਨੀ ਕੁ ਜਗ੍ਹਾ ਪਾਣੀ ਜਿਹੜਾ ਉਹ ਚੱਲ ਰਿਹਾ। ਪਾਣੀ ਹੁਣ ਵੀ ਕਾਫੀ ਤੇਜ਼ ਆ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ। ਲਓ ਜੀ, ਇਹ ਸਰਸਾ ਨਦੀ ਹੈ, ਆਪਾਂ ਜਿਹਦਾ ਜ਼ਿਕਰ ਸੁਣਦੇ ਹੁੰਦੇ ਆ ਇਤਿਹਾਸ ਦੇ ਵਿੱਚ ਹਨਾ। ਤੇ ਇਹ ਸਥਾਨ ਤੋਂ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇੱਥੋਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ, ਜਾਣੀ ਕਿ ਕੁੰਮਾ ਮਾਸ਼ਕੀ ਜੀ ਦਾ ਜਿਹੜਾ ਸਥਾਨ ਆ। ਹੁਣ ਇਸ ਤੋਂ ਬਾਅਦ ਆਪਾਂ ਕੁੰਮਾ ਮਾਸ਼ਕੀ ਜੀ ਦੇ ਸਥਾਨ ਵੱਲ ਜਾਵਾਂਗੇ, ਜਿੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਇੱਥੋਂ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਜੀ ਦੇ ਸਥਾਨ ਵੱਲ ਚਲੇ ਗਏ ਸੀ। ਉਹ ਸਾਰਾ ਇਤਿਹਾਸ ਆਪਾਂ ਉੱਥੇ ਤੁਹਾਨੂੰ ਦੱਸ ਦਾਂਗੇ ਹਨਾ ਜਾ ਕੇ। ਤੇ ਜਿਹੜੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੇ, ਉਹ ਆਹ ਵਾਲੀ ਸਾਈਡ ਨੇ ਤੇ ਇਧਰੋਂ ਆਪਾਂ ਆਏ ਆ। ਤੇ ਆਹ ਹੁਣ ਇੱਥੇ ਕਾਫੀ ਸਾਰੇ ਦਰਖਤ ਨੇ, ਇੱਥੋਂ ਦਿਖਦੇ ਨਹੀਂ ਗੁਰਦੁਆਰਾ ਸਾਹਿਬ। ਇਹ ਦਰਖਤਾਂ ਦੇ ਪਿੱਛੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੇ, ਬਿਲਕੁਲ ਸਰਸਾ ਨਦੀ ਦੇ ਕੰਢੇ ਤੇ। ਤੇ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ। ਮਾਤਾ ਸਾਹਿਬ ਕੌਰ ਜੀ ਅਤੇ ਕੁਝ ਸਿੰਘ ਉਹ ਦਿੱਲੀ ਵਾਲੇ ਪਾਸੇ ਨੂੰ ਚਲੇ ਗਏ ਸੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇੱਥੋਂ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀ। ਇੱਥੋਂ ਪਰਿਵਾਰ ਦਾ ਜਿਹੜਾ ਉਹ ਵਿਛੋੜਾ ਪੈ ਗਿਆ ਸੀ।
ਤਿੰਨੇ ਲਾਦਾ ਲਾਦਾ ਹੋ ਗਏ।
ਫਿਰ ਇੱਥੋਂ ਜਿਹੜਾ ਅੱਗੇ ਦਾ ਇਤਿਹਾਸ ਉਹ ਸਾਰਾ ਸ਼ੁਰੂ ਹੁੰਦਾ ਹਨਾ। ਸੱਤ ਪੋਹ ਦੀ ਸਵੇਰ ਨੂੰ ਇੱਥੇ ਜਿਹੜਾ ਉਹ ਵਿਛੋੜਾ ਪਿਆ ਸੀ। ਛੇ ਪੋਹ ਨੂੰ ਕਿਲ੍ਹਾ ਛੱਡਿਆ ਤੇ ਸੱਤ ਪੋਹ ਨੂੰ ਇਹ ਸਥਾਨ ਤੇ ਆ ਕੇ ਜਿਹੜਾ ਉਹ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ। ਫਿਰ ਆਪਾਂ ਹੁਣ ਇਸ ਤੋਂ ਬਾਅਦ ਚੋਂ ਅੱਗੇ ਨੂੰ ਚੱਲਾਂਗੇ, ਇੱਥੋਂ ਅੱਗੇ ਦਾ ਇਤਿਹਾਸ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ।
ਸ਼ਾਇਦ ਕਿ ਉਹ ਨਾ ਹੀ ਪੈਂਦਾ ਅਗਰ ਉਹ ਆਪਣੀਆਂ ਕਸਮਾਂ ਨਾ ਤੋੜਦੇ, ਉਹਨੇ ਕਿਹਾ ਕਿ ਹਮਲਾ ਨਾ ਕਰਦੇ ਤੇ ਸ਼ਾਇਦ।
ਆਪਾਂ ਇਸ ਸਮੇਂ ਸਰਸਾ ਨਦੀ ਦੇ ਪੁਲ ਤੇ ਖੜੇ ਆ ਬਿਲਕੁਲ ਹਨਾ। ਆ ਇੱਧਰ ਪਿੱਛੇ ਆ ਸਾਰੀ ਸਰਸਾ ਨਦੀ ਆਪਾਂ ਤੁਹਾਨੂੰ ਦਿਖਾਈ ਹੋ ਹੈ। ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਪਰਿਵਾਰ ਨਾਲੋਂ ਵਿਛੋੜਾ ਹੁੰਦਾ, ਗੁਰੂ ਗੋਬਿੰਦ ਸਿੰਘ ਜੀ ਤੋਂ ਉਹ ਅਲੱਗ ਹੁੰਦੇ ਨੇ, ਤਾਂ ਇਹ ਸਥਾਨ ਤੋਂ ਚੱਲ ਕੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਜੀ ਦੇ ਕੋਲੇ ਹੋ ਜਾਂਦੇ ਨੇ। ਇੱਥੋਂ ਥੋੜੀ ਦੂਰੀ ਤੇ ਹੀ ਕੁੰਮਾ ਮਾਸ਼ਕੀ ਦਾ ਸਥਾਨ ਬਣਿਆ ਹੋਇਆ। ਕੁੰਮਾ ਮਾਸ਼ਕੀ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਜਿਹੜੇ ਉਹ ਬਣੇ ਹੋਏ ਨੇ ਹਨਾ। ਤੇ ਕੁੰਮਾ ਮਾਸ਼ਕੀ ਜੀ ਨਾਮ ਦੇ ਇੱਕ ਜਿਹੜੇ ਵਿਅਕਤੀ ਨੇ, ਉਹ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਦੇ ਨੇ ਜਦੋਂ ਇਸ ਸਥਾਨ ਤੋਂ ਪਰਿਵਾਰ ਨਾਲੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਵਿਛੜਦੇ ਨੇ ਤੇ ਉਹਨਾਂ ਨਾਲ ਮੇਲ ਹੁੰਦਾ। ਉਹ ਉਹ ਸਮੇਂ ਦੇ ਵਿੱਚ ਬੇੜੀ ਚਲਾਉਣ ਦਾ ਕੰਮ ਕਰਦੇ ਸੀਗੇ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਪੁਲ ਨਹੀਂ ਹੁੰਦੇ ਸੀਗੇ। ਹੁਣ ਤਾਂ ਬਹੁਤ ਸਾਰੇ ਪੁਲ ਬਣ ਗਏ ਹਨਾ। ਜਿਵੇਂ ਆਪਾਂ ਹੁਣ ਪੁਲ ਤੇ ਖੜੇ ਆ, ਇਹ ਪੁਲ ਬਣ ਗਏ ਗੱਡੀਆਂ ਵਾਸਤੇ, ਮੋਟਰਸਾਈਕਲਾਂ ਵਾਸਤੇ। ਉਹ ਟਾਈਮਾਂ ਦੇ ਵਿੱਚ ਕਿਸ਼ਤੀਆਂ ਦੇ ਨਾਲ, ਬੇੜੀਆਂ ਦੇ ਨਾਲ ਇਹ ਨਦੀਆਂ ਜਿਹੜੀਆਂ ਉਹ ਪਾਰ ਕਰਵਾਈਆਂ ਜਾਂਦੀਆਂ ਸੀ। ਕੁੰਮਾ ਮਾਸ਼ਕੀ ਜੀ ਬੇੜੀ ਚਲਾਉਣ ਦਾ ਕੰਮ ਕਰਦੇ ਸੀ। ਉਹਨਾਂ ਦਾ ਜਿਹੜਾ ਘਰ ਸੀਗਾ ਉਹ ਬਿਲਕੁਲ ਨਦੀ ਦੇ ਕੰਢੇ ਤੇ ਸੀਗਾ।
ਤੇ ਇੱਥੋਂ ਥੋੜ੍ਹੀ ਦੂਰੀ ਤੇ ਜਾ ਕੇ ਨਾ, ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇੱਥੋਂ ਸਰਸਾ ਨਦੀ ਤੇ ਸਤਲੁਜ ਦਾ ਸੰਗਮ ਹੋ ਜਾਂਦਾ। ਸਰਸਾ ਨਦੀ ਤੇ ਸਤਲੁਜ ਦੋਨੋਂ ਇਕੱਠੇ ਹੋ ਜਾਂਦੇ ਨੇ ਤੇ ਉੱਥੇ ਉਹਨਾਂ ਦਾ ਘਰ ਸੀਗਾ। ਤੇ ਹੁਣ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹ ਉੱਥੇ ਹੀ ਬਣਿਆ ਹੋਇਆ ਜਿੱਥੇ ਉਹਨਾਂ ਦੀ ਝੌਂਪੜੀ ਹੁੰਦੀ ਸੀ। ਤੇ ਉਹ ਆਪਾਂ ਇਤਿਹਾਸ ਸਾਰਾ ਤੁਹਾਨੂੰ ਅੱਗੇ ਦੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਕਰਵਾਏ ਨੇ।
ਅੱਛਾ ਜੀ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਅਸੀਂ ਵੇਖਿਆ ਕਿ Gurdwara Parivar Vichora Sahib ਇੱਥੇ ਆ ਕੇ ਮਤਲਬ ਕਿ ਅਹ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਜਿਹੜਾ ਸੀ ਉਹ ਵਿਛੜ ਗਿਆ।
ਵਿਛੋੜਾ ਸਾਹਿਬ ਉਹ ਵਿਛੜ ਜਾਂਦਾ ਵਾ।
ਵਿਛੜ ਗਿਆ ਸੀ।
ਅੱਛਾ, ਹੁਣ ਦੇਖਿਆ ਜਾਏ ਨਦੀ ਹਜੇ ਵੀ ਬੜੀ ਚੌੜੀ ਹੈ,
ਬੜੀ ਚੌੜੀ, ਲੇਕਿਨ
ਚੋਰੀ
ਕਾਫੀ ਵੱਡੇ ਉਹਦੇ ਕੰਮ ਅੱਠ ਨੌ ਦਰੇ ਨੇ।
ਉਦੋਂ ਤੇ ਫਿਰ ਜਦੋਂ ਜ਼ਾਹਰੀ ਗੱਲ ਆ, ਜਦੋਂ ਉਦੋਂ ਤੇ ਉਹ ਹੁੰਦਾ ਸੀ ਨਾ, ਇੱਕ ਨਦੀਆਂ ਉਹ ਬਾਰਿਸ਼ਾਂ ਦੇ ਦਿਨ ਸੀ ਤੇ ਇੱਕ ਪੋਹ ਦੀਆਂ ਰਾਤਾਂ ਸੀ।
ਉਦੋਂ ਕਹਿੰਦੇ ਸੀ ਇਧਰ ਪਾਣੀ ਵੀ ਬਹੁਤ ਜ਼ਿਆਦਾ ਸੀ।
ਹਾਂ, ਪਾਣੀ ਬਹੁਤ ਜ਼ਿਆਦਾ ਸੀ।
ਪਾਣੀ ਹੁਣ ਤੇ ਵੇਖੋ, ਹੁਣ ਤੇ ਨਾਲੇ ਦਿਨ
ਹਾਂ,
ਹੁਣ ਤਾਂ ਸੁੱਕਾ ਹੋਇਆ।
ਮੌਸਮ ਹਾਲਾਤ ਬਦਲੀ ਗਏ ਤੇ ਹੁਣ ਉਂਝ ਵੀ ਨਹਿਰਾਂ ਸੁੱਕ ਗਈਆਂ, ਪਿੱਛੋਂ ਪਾਣੀ ਦੀਆਂ ਬੰਦੀਆਂ ਕਰ ਛੱਡਦੇ ਨੇ ਇਹ ਵੋ।
ਬਦਲ ਗਏ ਨੇ ਤੇ ਉਹਨਾਂ ਸੁੱਕ ਜਾਂਦੀਆਂ ਵਾ, ਪਾਣੀ ਦੀਆਂ ਬੰਦੀਆਂ, ਹਾਂ, ਬੰਦੀਆਂ, ਲੇਕਿਨ ਉਦੋਂ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ।
ਲੇਕਿਨ ਉਦੋਂ ਵੇਖਿਓ, ਉਦੋਂ ਇਹ ਚੀਜ਼ਾਂ ਨਹੀਂ ਸੀ ਹੁੰਦੀਆਂ ਔਰ ਹਰ ਤਰਫ ਪਾਣੀ ਪਾਣੀ।
ਹਾਂ,
ਹੁਣ
ਪਾਣੀ
ਪਾਣੀ ਹੀ ਪਾਣੀ
ਇਸ
ਪਾਣੀ ਸੀ।
ਸੀ
ਦਰਿਆ ਨੂੰ ਪਾਰ ਕਰਨਾ ਜਿਵੇਂ ਕਿ ਲੱਗਣ ਦਿਆ ਵੇਖਣ 'ਚ ਐਡਾ ਵਿਸ਼ਾਲ ਤੇ ਵੱਡਾ, ਬੜੀ ਹਿੰਮਤ ਦੀ ਗੱਲ।
ਵੇਖਣ ਚ। ਹਾਂ, ਹਾਲਾਂਕਿ ਆਸੇ ਪਾਸੇ ਹੁਣ ਬਹੁਤ ਥੋੜਾ ਪਾਣੀ ਆ, ਉਹਨਾਂ ਦਿਨਾਂ 'ਚ ਤੇ ਇੱਕ ਤੇ ਬਾਰਿਸ਼ਾਂ ਇੰਤਹਾ ਦੀਆਂ ਸੀ ਤੇ ਇੱਕ ਪੋਹ ਦੀਆਂ ਰਾਤਾਂ
ਹਾਂ, ਤੇ ਉਹ ਤੋਂ ਬੜੀ ਵੱਡੀ ਉਹ ਨ-
ਰਾਤ ਦੀ ਸੀ।
ਇੰਨੀ ਕੁ ਠੰਡ ਇੱਕ।
ਅੱਛਾ ਜੇ ਇਹੀ ਗੱਲ ਜਿੰਜ ਕਿ ਤੁਸੀਂ ਕਹੀ ਕਿ ਅਗਰ ਪਹਾੜੀ ਰਾਜੇ ਤੇ ਵ- ਵਜ਼ੀਰ ਖਾਨ ਆਪਣੀ ਕਸਮ ਨ- ਨਾ ਤੋੜਦੇ
ਹਾਂ, ਨਾ ਤੋੜਦੇ, ਹਾਂ,
ਤੇ ਸ਼ਾਇਦ ਨਾ ਹੀ
ਤੇ ਕਿਆ
ਨਾ ਹਮਲਾ ਕਰਦਾ
ਵਿਛੜਦੇ।
ਹਾਂ, ਤੇ ਉਹ ਫਿਰ ਸ਼ਾਇਦ ਨਾ ਵਿਛੜਦੇ, ਕਿਉਂਕਿ ਉਹਨਾਂ ਨੇ ਹਮਲਾ ਕਰ ਦਿੱਤਾ ਦੇਰੀ ਨਾਲ ਤਾਂ।
ਸ਼ਾਇਦ ਉਹ ਨਾ ਵਿੱਚ। ਹਾਂ, ਉਹ ਹਫੜਾ ਤਫੜੀ ਦੇ ਵਿੱਚ ਫਿਰ ਕੋਈ ਜਿੱਧਰ ਨੂੰ ਗਿਆ ਸੋ ਗਿਆ।
ਹਾਂ, ਕਿਉਂਕਿ ਉਦੋਂ ਪਤਾ ਨਾ ਨਾ ਚੱਲਿਆ ਕਿ ਕੀ ਹੋਇਆ, ਸਿਰਫ ਉਹਨਾਂ ਨੂੰ ਇੰਨਾ।
ਹਾਂ, ਕਿਹੜਾ ਨਿਕਲਿਆ ਤੇ ਕਿਹੜਾ ਨਹੀਂ ਨਿਕਲਿਆ, ਸਿਰਫ ਉਹਨਾਂ ਨੇ ਇੱਕ ਹੀ ਚੀਜ਼ ਦੇਖੀ ਕਿ ਹਾਂ, ਸਾਹਿਬਜ਼ਾਦੇ, ਹਾਂ, ਵਿੱਚੋਂ ਦੀ ਫੌਜਾਂ ਜਿਹੜੀਆਂ ਆਉਣੀਆਂ ਤੇ ਅਸੀਂ ਉਹਨਾਂ ਨੂੰ
ਹਾਂ, ਗੁਰੂ ਗੋਬਿੰਦ ਸਿੰਘ ਜੀ ਤੋਂ ਉਹਨਾਂ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਉਹ ਜਿਹੜੇ ਨੇ ਉਹ ਕੋਨੇ ਤੇ ਖਲੋ ਗਏ ਕਿ ਇਸ ਪਹਾੜ ਦੇ ਵਿੱਚੋਂ ਦੀ ਫੌਜਾਂ ਆਉਣੀਆਂ ਨੇ ਤੇ ਅਸੀਂ ਉਹਨਾਂ ਨੂੰ ਲੰਘਣ ਨਹੀਂ ਦੇਣਾ।
ਲੰਘਣ ਨਹੀਂ ਦੇਣਾ।
ਲੰਘਣ ਨਹੀਂ ਦੇਣਾ।
ਲੇਕਿਨ ਫਿਰ ਉਹਨਾਂ ਨੇ ਇਹ ਕੀਤਾ ਕਿ ਉਹ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਲੈ ਕੇ ਤੇ ਉਹ ਅੱਗੇ ਚਲੇ ਗਏ ਤੇ ਛੋਟੇ ਦੋਵੇਂ ਸਾਹਿਬਜ਼ਾਦੇ ਦਾਦੀ ਦੇ ਨਾਲ ਸਨ, ਉਹ ਦਾਦੀ ਦੇ ਨਾਲ ਰਹਿ ਗਏ ਨਾਲ ਕੁਛ।
ਹਾਂਜੀ, ਅੱਗੇ ਚਲੇ ਗਏ। ਦਾਦੀ ਦੇ ਨਾਲ ਤੇ ਹਾਂ, ਜਿਹੜੀ ਉਹਨਾਂ ਦੀ ਮਾਂ ਸੀ ਉਹ
ਹਾਂ, ਉਹ ਅਲੱਗਾ ਹੋ
ਅਲੱਗਾ ਹੋ
ਵਿਛੜ ਗਈ, ਉਹ ਅਲੱਗ ਹੋ ਗਈ।
ਗਈ, ਉਹ ਅਲੱ- ਹੁਣ ਹੁਣ ਇਹਨਾਂ ਸਾਰਿਆਂ ਦਾ ਸੀ ਇਹ ਕਿ ਦਿੱਲੀ ਵੱਲ ਜਾਣਾ ਹੈ।
ਹਰ ਬੰਦੇ ਨੇ ਆਪਣਾ ਆਪਣਾ ਰਾਹ ਦਿੱਲੀ ਵੱਲ
ਲੇਕਿਨ ਉਹ ਇਹ ਵੈ ਕਿ ਉਹ ਦਿੱਲੀ ਵੱਲ ਨਾ ਜਾ ਸਕੇ, ਸਿਰਫ ਉਹਨਾਂ ਦੀ ਮਾਤਾ ਜੀ ਜਿਹੜੇ ਨੇ ਉਹ ਹੀ ਦਿੱਲੀ ਵੱਲ ਜਾ ਸਕੇ।
ਨਾ ਜਾ ਸਕੇ, ਦਿੱਲੀ ਵੱਲ ਜਾ ਸਕੇ।
ਬਾਕੀ ਇਹ ਹੈ ਕਿ ਉਹਨਾਂ ਨੇ ਕਿਹਾ ਇੰਤਜ਼ਾਰ।
ਉਹ ਵੀ ਬੜਾ ਚਿਰ ਤੱਕ ਉੱਥੇ ਇੰਤਜ਼ਾਰ ਕਰਦੇ ਰਹੇ ਜੰਗਲ ਦੇ ਵਿੱਚ ਖੜੇ,
ਹਾਂ,
ਕਿ ਸ਼ਾਇਦ ਆ ਜਾਣ।
ਹਾਂ, ਸ਼ਾਇਦ ਆਏ, ਲੇਕਿਨ ਫਿਰ ਜਿਹੜੇ ਨਾਲ ਸੈਨਿਕ ਸੀ ਉਹਨਾਂ ਨੇ ਕਿਹਾ ਕਿ ਮਾਤਾ ਜੀ, ਇੱਥੇ ਜ਼ਿਆਦਾ ਦੇਰ ਖੜੇ ਰਹਿਣਾ ਸੇਫ ਨਹੀਂ
ਅੱਛਾ।
ਸੇਮ
ਹੈਗਾ, ਆਪਾਂ ਇੱਥੋਂ ਚੱਲੀਏ।
ਹਾਂ, ਅੱਛਾ, ਇਹ ਸੀ ਕਿ ਮਾਤਾ ਜੀ ਦੇ ਨਾਲ ਕੋਈ ਸੈਨਿਕ ਨਹੀਂ ਸੀ, ਇਹ ਸਿਰਫ ਗੰਗੂ ਸੀ ਉਹ।
ਸੈਨਿਕ ਨਹੀਂ ਸੀ ਹੈਗਾ। ਹਾਂਜੀ,
ਗੰਗੂ ਸੀਗਾ।
ਉਹ ਨਾ ਉਹ ਉਹਨੇ ਹੀ ਸਾਰਾ ਕੰਮ ਖਰਾਬ ਕੀਤਾ।
ਉਹਨੇ ਸਾਰਾ ਕੰਮ ਖਰਾਬ ਕੀਤਾ ਐਂਡ ਤੇ ਆ ਕੇ।
ਮੈਨੂੰ ਲੱਗਦਾ ਇਹ ਅੱਗੋਂ ਜਿਹੜਾ ਉਹ ਜਿਨ੍ਹਾਂ ਨੇ ਉੱਥੇ ਜਾਣਾ ਕਿ ਜਿਹੜੇ ਉਹ ਰਸਤੇ 'ਚ ਉਹਨਾਂ ਨੂੰ ਲੱਭੇ ਸੀ, ਜਿਨ੍ਹਾਂ ਨੇ ਉੱਥੇ ਮਾਤਾ ਜੀ ਨੂੰ ਰੱਖਿਆ, ਉਹਨਾਂ ਨੇ ਕਿਹਾ, ਗੰਗੂ ਨੂੰ ਦੱਸਿਆ ਕਿ ਬਾਹਰੋਂ ਬਾਹਰ ਨਾ ਜਾਈ, ਵਿੱਚੋਂ ਵਿੱਚ ਜਾਈ, ਵਿਚਲੀ ਵਿਚਲੀ ਜਗ੍ਹਾ ਤੋਂ ਜਾ ਕੇ।
ਹਾਂ, ਪਾਰ ਕਰਵਾਇਆ। ਹਾਂਜੀ, ਵਿੱਚੋਂ ਵਿੱਚ ਜਾਇਓ। ਹਾਂਜੀ ਹਾਂਜੀ, ਵਿੱਚੋਂ ਵਿੱਚ ਜਗ੍ਹਾ ਵਜ਼ੀਰ ਖਾਨ ਦੇ ਸਿਪਾਹੀ ਫਿਰਦੇ ਨੇ ਲੱਭ
ਉਹ ਬਾਹਰ ਜਿਹੜੇ ਨੇ ਵਜ਼ੀਰ ਖਾਨ ਦੇ ਸਿਪਾਹੀ ਜਿਹੜੇ ਨੇ ਨਾ, ਉਹ ਲੱਭਦੇ ਫਿਰਦੇ ਨੇ ਤੇ ਉਹ ਮੈਨੂੰ ਲੱਗਦਾ ਉਸ ਜਗ੍ਹਾ ਤੇ ਹੁਣੇ ਜਾਣਗੇ।
ਉਸ ਜਗ੍ਹਾ ਤੇ।
ਵੇਖ ਲਓ, ਇਹ ਚੀਜ਼ਾਂ ਨੇ ਕਿ ਜਗ੍ਹਾ ਉੱਥੇ ਹੀ ਨੇ, ਚੀਜ਼ਾਂ ਉੱਥੇ ਹੀ ਨੇ, ਬੰਦੇ ਨਹੀਂ ਹੈ।
ਬੰਦੇ ਨਹੀਂ ਹੈ।
ਬੰਦੇ ਨਹੀਂ ਹੈ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਰੱਬ
ਰੱਬ
ਰੱਬ ਰਾਖਾ।
ਰਾਖਾ।
ਰਾਖਾ।